ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਜਿਹੜੀ ਪੱਟੀ। ਇੱਕ ਵੀਰ ਵਹਿੜ ਲੈ ਕੇ ਆਇਆ, ਦੂਜੀ ਦਾ ਸੌਦਾ ਆ ਗਿਆ ਤੇ ਬਿਲਕੁਲ ਤਾਜ਼ੀ ਸੂਈ ਆ ਤੇ ਧਾਰਾਂ ਇੱਕ ਇੱਕ ਦੋ ਦੋ ਮਾਰ ਕੇ ਵਿਖਾਉਣੇ ਆ, ਜ਼ਿਆਦਾ ਨਹੀਂ। ਬਾਕੀ ਕਰਦੇ ਆ ਡਿਟੇਲ ਸਾਂਝੀ ਵੀਰ ਨਾਲ। ਲਓ ਜੀ, ਚਵਾਈ ਤੇ ਬਿਲਕੁਲ ਗੰਨੇ ਵਰਗੀ ਆ। ਬਸ ਕਰੋ ਜੀ, ਨਹੀਂ ਥੱਲੇ ਨਾ ਮਾਰੋ। ਤੇ ਬਾਕੀ ਵਹਿੜ ਚੰਗੀ ਆ, ਸਾਰੀ ਸਾਫ ਸੁਥਰੀ ਆ। ਕੋਈ ਤੇ ਸਾਰੀ ਡਿਟੇਲ ਵੱਧ ਤੋਂ ਵੱਧ ਵੀਡੀਓ ਨੂੰ ਐਂਡ ਤੱਕ ਵੇਖਿਓ, ਜੁੜੇ ਰਹੋ, ਵੇਖ ਕੇ ਜਰੂਰ ਮੇਰੇ ਵੀਰ ਗਾਂਹ ਤੱਕ ਪਹੁੰਚਾਇਓ, ਹੋਰ ਵੀ ਕਿਸੇ ਵੀਰ ਦਾ ਕੋਈ ਪੂਰਾ ਪੂਰਾ ਫਾਇਦਾ ਹੋ ਜੇ। ਆਓ ਕਰੀਏ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ।
ਨਾਮ ਜੀ?
ਨਾਮ ਜਗਰੂਪ ਸਿੰਘ ਵੀਰ ਜੀ।
ਤੇ ਪਿੰਡ?
ਪਿੰਡ ਘਰਿਆਲਾ, ਜ਼ਿਲ੍ਹਾ ਤਰਨਤਾਰਨ, ਪੱਟੀ।
ਜ਼ਿਲ੍ਹਾ? ਤਹਿਸੀਲ? ਤੇ ਮੋਬਾਈਲ ਨੰਬਰ?
7710329941।
ਠੀਕ ਹੈ ਜੀ।
ਹਾਂਜੀ।
ਪਹਿਲਾ ਮਾਲ ਫਿਰ?
ਹਾਂਜੀ।
ਪਹਿਲਾ ਮਾਲ ਵਿਕ ਗਿਆ?
ਪਹਿਲਾ ਮਾਲ ਵਿਕ ਗਿਆ ਬਾਬੇ ਦੀ ਕਿਰਪਾ ਨਾਲ।
ਅੱਛਾ ਜੀ।
ਹਾਂਜੀ।
ਤੇ ਅੱਜ ਦੀ ਕੀ ਡਿਟੇਲ ਹੈ ਤੇ ਕਿੰਨਵਾਂ ਸੂਆ ਹੈ ਵੈੜ?
ਵੀਰ ਜੀ ਦੂਜਾ ਸੂਆ ਵੈੜ ਜੇ।
ਅੱਛਾ।
10 ਕਿਲੋ ਦੁੱਧ।
10 ਕਿਲੋ। ਸੂਈ ਕਿੰਨੇ ਕੁ ਦਿਨਾਂ ਦੀ ਹੋ ਤੁਹਾਡੇ ਜਿਹੜੇ?
ਸੂਈ 5-6 ਦਿਨਾਂ ਦੀ।
ਠੀਕ ਹੈ।
ਹਾਂਜੀ।
10 ਕਿਲੋ ਦੁੱਧ ਪੱਕਾ ਹਨਾ?
ਹਾਂਜੀ।
ਚੋਣ ਚਾਣ ਓਕੇ ਬਿਲਕੁਲ ਆ, ਉਹ ਆਪਾਂ ਵਿਖਾਤੀ ਧਾਰਾਂ ਮਾਰ ਕੇ ਪਹਿਲੋਂ ਹੀ, ਕਿਉਂਕਿ ਦੂਰੋਂ ਨੇੜਿਓਂ ਕੇ ਭੈਣ ਭਰਾ ਨੇ ਆਉਣਾ।
ਹਾਂਜੀ।
ਥਣ ਬੜਾ ਸੋਹਣਾ ਲੱਗਾ।
ਹਾਂਜੀ।
ਤੋਰਾ ਕਰਾਈਏ ਚੈੱਕ ਹੁਣ ਹਨਾ। ਲਓ ਜੀ, ਕੀ ਬਾਤਾਂ, ਰੰਗ ਰੂਪ ਵੀ ਸੋਹਣਾ, ਫੇਸ ਕੁਆਲਿਟੀ ਦੇਖ ਸਕਦੇ ਸੱਜਣੋ। ਤੇ ਸੂਆ ਦੂਜਾ, ਥਣ ਬੜਾ ਪਿਆਰਾ ਲੱਗਾ ਮੱਝ ਵਰਗਾ। ਠੀਕ ਹੈ ਜੀ। ਲਓ ਜੀ, ਮੁੜ ਲਿਆਓ। ਬਾਕੀ ਕੱਦ ਵਜਨ ਤੁਸੀਂ ਵੇਖ ਸਕਦੇ ਜੇ। ਠੀਕ ਹੈ, ਲੰਬੀ ਆ ਪੂਰੀ। ਲਓ ਜੀ, ਭਾਅ ਬੜਾ ਜਾਇਜ਼ ਜਿਹਾ ਵੀਰ ਨੇ ਕੀਤਾ। ਲਓ ਜੀ। ਤੇ ਕਿੰਨਾ ਮੁੱਲ ਹੈ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 32,000 ਰੁਪਏ ਮੁੱਲ ਕਰਦੇ।
ਸਿਰਫ?
ਹਾਂਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਬਾਕੀ ਮਾਣ ਤਾਨ ਕਰਦਾ ਪੂਰਾ।
ਮਾਣ ਤਾਨ ਕਰ ਦਾਂਗੇ?
ਹਾਂਜੀ, ਪੂਰਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਲਓ ਸੱਜਣੋ, 32,000 ਰੁਪਈਆ ਸਿਰਫ ਮੁੱਲ ਇਹਦਾ। ਘਰ ਆਇਆ ਤਾਂ ਮਾਣ ਤਾਨ ਕਰਨਗੇ। ਥੱਲੋਂ ਪਿੱਛੋਂ ਅਡਰ ਕੁਆਲਿਟੀ ਮਾੜੀ ਜਿਹੀ ਦਿਖਾ ਦਿਓ ਲਾ ਕੇ। ਤੇ ਵਹਿੜ ਸੋਹਣੀ ਆ, ਪਿੰਡ ਘਰਿਆਲਾ ਪਹੁੰਚ ਕੇ ਤੇ ਨਰਖ ਪਰਖ ਕਰਕੇ ਤਸੱਲੀ ਵਹਿੜ ਦੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।